ਵਾਹ ਉਹ ਤੇਰੇ ਭਾਨਸਿਆਂ ਮੰਨ ਗਏ ਤੈਨੂੰ ਐਡਾ ਮਾੜਾ ਸਾਫਤ ਹੋਏਗਾ ਐਡੀ ਆਮ ਆਦਮੀ ਪਾਰਟੀ ਵਾਲੇ ਮਾੜੇ ਸਾਫਤ ਹੋਣਗੇ ਪੰਜਾਬ ਲਈ ਪੰਜਾਬੀਆਂ ਲਈ ਕਿਹਨੇ ਸੋਚਿਆ ਸੀ ਯਾਰ ਕਿਹਨੇ ਸੋਚਿਆ ਸੀ ਕਿਲਾ ਬਣਾਤਾ ਕਿਲਾ ਚਾਰਸ਼ਕਿਰੋ ਲੁਧਿਆਣੇ ਨੂੰ ਕੱਲੀ ਕੱਲੀ ਗਲੀ ਸੀਲ ਕਰਾਤੀ ਕੱਲੀ ਕੱਲੀ ਗਲੀ ਸਾਰੇ ਬੰਦੇ ਤੁਸੀਂ ਚਾਰਸ਼ਕਿਰੋ ਤੜਕੇ 3:00 ਦੀਆਂ ਰੈਡਾਂ ਪੂਰੇ ਪੰਜਾਬ 'ਚ ਸਾਰੇ ਬੰਦੇ ਰਟੇਨ ਕਰ ਲੈ ਘਰੇ ਨਾਲ ਬੰਦ ਕਰ ਲੈ ਕੁਛ ਫੜ ਲੈ ਰਾਸਤਾਂ ਤੋਂ ਦਾ 2000 ਬੰਦਾ ਘੇਰ ਲਿਆ ਉਹ ਸੜਕ 'ਤੇ ਬੈਠੇ ਆ ਉਹ ਵੜਨ ਨਹੀਂ ਦਿੱਤੇ ਫਾਵੋਰੋਂ ਆਉਂਦੀਆਂ ਬੱਸਾਂ ਫੜ ਲਈਆਂ ਫਰੀਦਕੋਟ ਵਾਲੇ ਫੜ ਲਏ ਮੁਕਸਰ ਵਾਲੇ ਫੜ ਲਏ ਮੂਕੇ ਵਾਲੇ ਲੁਧਿਆਣੇ ਵਾਲੇ ਕੱਲੇ-ਕੱਲੇ ਬੰਦੇ ਦੇ ਉੱਤੇ ਕੱਲੇ-ਕੱਲੇ ਬੰਦੇ ਦੇ 10-10 ਬੰਦੇ ਤੁਸੀਂ ਪੁਲਿਸ ਵਾਲੇ ਬਿਠਾ ਦੇ ਜੀ ਹੱਤ ਹੋ ਗਈ ਲਾਜ ਹੋਰ ਕੋਈ ਕਰਨੀ ਲਾਜ ਨਾਜਰ ਜ਼ੋਰ ਤੇਰਾ ਜੰਨਾ ਜ਼ੋਰ ਅੱਡੀ ਚੋਟੀ ਦਾ ਲਾ ਦੇ ਹੁਣ ਕਸਰ ਰਹਿ ਨਾ ਜਾਵੇ ਕੋਈ ਰੀਜ ਤੇਰੇ ਮਨ ਚ ਰਹਿ ਨਾ ਜਾਵੇ ਮੈਥੋਂ ਆ ਮਾੜੀ ਮੈਂ ਪੰਜਾਬ ਨਾ ਕਰ ਨਹੀਂ ਸਕਾ ਤੇ ਮੈਂ ਮੁੱਖ ਮੰਤਰੀ ਹੁੰਦੇ ਹੁਣ ਮੈਂ ਕਰਦਾ ਕਰਦੇ ਲਾ ਦੇ ਜ਼ੋਰ ਛੱਡੀ ਨਾ ਹੁਣ ਕਸਰ ਕੋਈ ਬਾਕੀ ਰਹਿ ਨਾ ਜਾਵੇ ਪਰੋ ਆ ਤੇ ਖੁਦਾ ਦਾ ਬੈਰ ਆ ਆ ਦੇਖ ਲਾ ਜਿਹੜੇ ਕਦੇ 25 ਸਾਲ ਰਾਜ ਕਰਾਂਗੇ ਲੋਕਾਂ ਨੇ ਹਸਰ ਕੀ ਕਰਦਾ ਪ੍ਰਮਾਤਮਾ ਹੀ ਕਰ ਦਿੰਦਾ ਐਡਾ ਵੱਡਾ ਧਰੋ ਉਹ ਪਾਣੀਆਂ ਯਹਰਾ ਪਾ ਕੇ ਸਾਨੂੰ ਮਾਰਦਾ ਤੇ ਅਸੀਂ ਯਹਰਾ ਰੋਕਣ ਦੀ ਗੱਲ ਕਰਦੇ ਆਂ ਯਹਰਾਂ ਵਾਲਿਆਂ ਨੂੰ ਤੁਸੀਂ ਪ੍ਰੋਟੈਕਸ਼ਨ ਦੇ ਰਹੇ ਹੋ ਪ੍ਰੋਟੈਕਟ ਕਰ ਰਹੇ ਹੋ ਸਟੇਜਾਂ ਲਵਾ ਕੇ ਉਹਨਾਂ ਦੇ ਆਲੇ ਦਾਲੇ ਪੁਲਿਸ ਦਾ ਪਰਾ ਲਵਾਤਾ ਤੇ ਸਾਡੇ ਬੰਦਿਆਂ ਨੂੰ ਤੁਸੀਂ ਥਾਂ ਥਾਂ ਦੇ ਉੱਤੇ ਘੇਰ ਕੇ ਡਾਂਗਾ ਹੀ ਮਾਰ ਗਾ ਮੇਰੇ ਵਰਗੇ ਨਾਲ ਦੇ ਮੁੰਡੇ ਕੁਛ ਫੜੇਗੇ ਮਰੇ ਪਹੁੰਚੇ ਰਾਜ ਵਰਗੇ ਖਾਲਸ ਵਰਗੇ ਡਾਂਗਾ ਮਾਰ ਕੇ ਪੁਲਿਸ ਲਗਈ ਆ ਕੋਈ ਗੱਲ ਨਹੀਂ ਮੈਂ ਪੰਜਾਬ ਦੇ ਲੋਕਾਂ ਨੂੰ ਫੇਰ ਕਹਿਣਾ ਘਬਰਾਉਣ ਦੀ ਲੋੜ ਨਹੀਂ ਤੁਸੀਂ ਜਿੱਥੇ ਕਿੱਤੇ ਵੀ ਤੁਹਾਨੂੰ ਇਹ ਘੇਰਦੇ ਆ ਉਥੇ ਆਪਣਾ ਨਾਅਰ ਨਾਲ ਬਹਿ ਕੇ ਤੇ ਸੜਕਾਂ ਦੇ ਜਾਮ ਕਰਦੇ ਨਿਕਲਣਾ ਜ਼ਰੂਰ ਆ ਹਰ ਅੱਜ ਹਰ ਪੰਜਾਬੀ ਨੇ ਘਰੋਂ ਨਿਕਲਣਾ ਜੇ ਤੁਸੀਂ ਯਾਰਾਂ ਬੰਦ ਕਰਾਉਣੀਆਂ ਤਾਂ ਨਹੀਂ ਹੋਣੀਆਂ ਨਹੀਂ ਬਾਈ ਇਹ ਯਾਦ ਰੱਖਿਓ ਕੋਈ ਗੱਲ ਨਹੀਂ ਅਸੀਂ ਨਿਕਲੇ ਹੋਏ ਆ ਤੁਰਿਆਂ ਨੇੜੇ ਹੀ ਆ ਫੜ ਲੈਣ ਦੇ ਫੜਦੇ ਆ ਪਰਚਾ ਦੇਣ ਜੋ ਮਰਜ਼ੀ ਕਰਦੇ ਆ ਪਰ ਜਾਵਾਂਗੇ ਆ ਆਵਾਂਗੇ ਹਰ ਹਾਲ ਜਾਵਾਂਗੇ ਇਹ ਹੁਣ ਬਰਦਾਸ਼ਤ ਨਹੀਂ ਯਾਰ ਅਸੀਂ ਮਾਂ ਮਾਂ ਦੀਆਂ ਗੋਦੀਆਂ 'ਚ ਬੱਚੇ ਮਰਦੇ ਦੇਖ ਰਹੇ ਆ ਅਸੀਂ ਕੁੱਖਾਂ 'ਚ ਆਪਣੀਆਂ ਨਸਲਾਂ ਕਤਲ ਹੁੰਦੀਆਂ ਦੇਖ ਰਹੇ ਹਾਂ ਯਾਰਾਂ ਕਰਕੇ ਯਾਰ ਅਸੀਂ ਕਿਵੇਂ ਇਸ ਬਰਦਾਸ਼ਤ ਕਰ ਲਾਂਗੇ ਸਾਥੋਂ ਨਹੀਂ ਬਰਦਾਸ਼ਤ ਹੁੰਦੀ ਸਾਡੀ ਨਹੀਂ ਨਿਜਮੀਰ ਮਰੀ ਕੋਈ ਗੱਲ ਨਹੀਂ ਇਹ ਤੂੰ ਲਾਹ ਰੀਜਾਂ ਕਰ ਪੂਰੀਆਂ ਜੋ ਕਰਦਾ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਬਾਰ ਬਾਰ ਮੌਕਾ ਨਹੀਂ ਹੋਏ ਆਉਣਾ 11 ਛੋੜੇ ਪਾਣੀ 'ਚ ਆ ਗੀਆਂ ਛੋੜੇ ਜਰੇਨੀਮ ਆ ਗਿਆ ਪਾਣੀ 'ਚ ਘਰਾਂ ਤੱਕ ਛੋੜੇ ਮੌਤ ਆ ਗਈ ਹੈ ਪਾਣੀਆਂ ਰਾਹੀਂ ਅੱਜ ਵੀ ਨਾ ਉੱਠੇ ਦਾ ਭੁੱਲ ਜੋ ਕਦੇ ਵੀ ਤਮਾਸ਼ੀਬੀਨ ਨਾ ਬਣੋ ਉੱਠੋ ਸਲਾਮ ਉਹਨਾਂ ਯੋਧਿਆਂ ਨੂੰ ਸਲੂਟ ਆ ਜਿਹੜੇ ਛੜਕਾਂ ਨਿਕਲ ਕੇ ਗ੍ਰਫਤਾਰੀਆਂ ਵੀ ਦਿੱਤੀਆਂ ਨੇ ਤੇ ਘਰੇ ਹੋਏ ਆ ਕੋਈ ਗੱਲ ਨਹੀਂ ਘੇਰ ਲਾ ਜਿੰਨਾ ਤੇਰਾ ਜ਼ੋਰ ਤੰਤਰ ਲਾ ਦੇ ਤੂੰ ਅੱਡੀ ਚੋਟੀ ਦਾ ਜ਼ੋਰ ਕਹੇਦੇ ਪੁਲਿਸ ਨੂੰ ਖੁੱਲੀਆਂ ਛੋਟਾਂ ਦੇ ਨਾ ਵੀ ਗੋਲੀਆਂ ਮਾਰ ਦਿਓ ਨਮੇਰ ਲਾ ਕੋ ਰੀਲ ਤੇਰੇ ਮਨ ਚ ਰਹਿ ਨਾ ਜਾਵੇ ਆਮ ਆਦੀ ਪਾਰਟੀਆਂ ਕੋ ਕੇਜਰੀਵਾਲ ਤੇਰੇ ਹੀ ਮਨਜ਼ੂਰੀ ਨਾ ਰਜੇ ਵੀ ਮੈਂ ਪੰਜਾਬ ਦੇ ਵਿੱਚ ਰਾਜ ਕਰਨ ਗਿਆ ਸੀ ਤੇ ਮੈਂ ਪੰਜਾਬੀਆਂ ਨਾਲ ਕੋਈ ਮਾੜਾ ਕਰਮ ਕੀਤਾ ਨਹੀਂ ਰਹਿ ਗਿਆ ਕੋਈ ਲਾ ਦੇ ਪੂਰਾ ਜ਼ੋਰ ਕਸਣਾ ਕੱਢ ਦੇ ਹੁਣ ਛੱਡੀ ਨਾ ਕੋ ਕੱਖ ਸੋ ਆਜੋ ਮੇਰਾ ਵੀਰ ਜਿੱਥੇ ਕਿਤੇ ਸਾਨੂੰ ਘੇਰਦੇ ਆ ਕਰਦੇ ਆ ਜਿੱਥੇ ਤੁਹਾਨੂੰ ਲੱਗਦਾ ਵੀ ਐਚਨ ਪਹਿਲਾਂ ਕੋਸ਼ਿਸ਼ ਕਰੋ ਨਿਕਲ ਕੇ ਕਿਸੇ ਵੀ ਤਰੀਕੇ ਨਾਲ ਨੇੜੇ ਪਹੁੰਚੋ ਲੜਣਾ ਸਾਰਾ ਸੀਲ ਕੀਤਾ ਹੋ ਕੋਈ ਉੱਥੇ ਪਹੁੰਚੋ ਜਿੱਥੇ ਘੇਰਦੇ ਉੱਥੇ ਬੈਠੋ ਫੇਰ ਵੀ ਜਿੱਥੇ ਕਿਤੇ ਹੋਰ ਜਿਲ੍ਹੇ ਚ ਘੇਰਦੇ ਆ ਇਕੱਠੇ ਹੋ ਕੇ ਉਹਨਾਂ ਇਕੱਠੇ ਹੋ ਜਾਓ ਓਕੇ ਆ ਕੇ ਦਵਾ ਦਿਓ ਪਿੰਡਾਂ ਚ ਉੱਥੇ ਪਹੁੰਚੋ